ਕਾਂ ਤੇ ਘੜਾ, ਅਕਲ ਨਾਲ ਜਿੱਤ। Punjabi Moral Story Kahani For Kids Punjabi Kahaniyaan ਦੋ ਹਜ਼ਾਰ ਪੱਚੀ। ਜਦ ਪਿਆਸ ਨੇ ਕਾਂ ਨੂੰ ਮਜਬੂਰ ਕੀਤਾ ਤਾਂ ਅਕਲ ਨੇ ਉਸ ਦੀ ਜਿੱਤ ਲਿਖ ਦਿੱਤੀ। ਸੁਣੋ ਇਹ ਕਹਾਣੀ ਜੋ ਸਿਖਾਉਂਦੀ ਹੈ, ਅਕਲ ਹਮੇਸ਼ਾ ਤਾਕਤ ਤੋਂ ਵੱਡੀ ਹੁੰਦੀ ਹੈ। ਇੱਕ ਵਾਰ ਦੀ ਗੱਲ ਹੈ, ਗਰਮੀ ਦਾ ਤਪਦਾ ਦਿਨ ਸੀ। ਸੂਰਜ ਆਕਾਸ਼ ਵਿੱਚ ਚਮਕ ਰਿਹਾ ਸੀ ਤੇ ਧਰਤੀ ਤਪ ਰਹੀ ਸੀ। ਇੱਕ ਕਾਂ ਬਹੁਤ ਦੂਰ ਤੱਕ ਉੱਡਦਾ ਗਿਆ। ਉਸ ਦੀ ਪਿਆਸ ਨੇ ਉਸ ਨੂੰ ਬਹੁਤ ਕਮਜ਼ੋਰ ਕਰ ਦਿੱਤਾ ਸੀ। ਉਹ ਹਰ ਥਾਂ ਪਾਣੀ ਲੱਭ ਰਿਹਾ ਸੀ, ਕਿਸੇ ਟੋਭੇ ਵਿੱਚ, ਕਿਸੇ ਛੋਟੀ ਝੀਲ ਵਿੱਚ, ਪਰ ਸਭ ਕੁਝ ਸੁੱਕ ਚੁੱਕਾ ਸੀ। ਆਖਰਕਾਰ ਉਸ ਨੂੰ ਇੱਕ ਪੁਰਾਣਾ ਘੜਾ ਨਜ਼ਰ ਆਇਆ। ਕਾਂ ਦੇ ਚਿਹਰੇ ਤੇ ਖੁਸ਼ੀ ਛਾ ਗਈ। ਕਾਂ ਘੜੇ ਦੇ ਕੋਲ ਗਿਆ ਤੇ ਅੰਦਰ ਝਾਕਿਆ। ਪਾਣੀ ਤਾਂ ਸੀ, ਪਰ ਬਹੁਤ ਹੇਠਾਂ। ਉਸਦੀ ਚੁੰਝ ਉੱਥੇ ਤੱਕ ਨਹੀਂ ਪਹੁੰਚ ਸਕੀ। ਕਾਂ ਨੇ ਕੋਸ਼ਿਸ਼ ਕੀਤੀ, ਪਰ ਵਿਫਲ ਹੋ ਗਿਆ। ਉਹ ਸੋਚਣ ਲੱਗਾ, ਹਾਰ ਜਾਵਾਂ ਜਾਂ ਕੋਈ ਤਰੀਕਾ ਲੱਭਾਂ? ਤਦ ਉਸਦੇ ਮਨ ਵਿੱਚ ਇੱਕ ਵਿਚਾਰ ਆਇਆ। ਉਸਨੇ ਨੇੜੇ-ਨੇੜੇ ਤੋਂ ਛੋਟੇ ਪੱਥਰ ਚੁੱਕ ਕੇ ਲਿਆਉਣੇ ਲੱਗ ਗਿਆ ਅਤੇ ਇੱਕ-ਇੱਕ ਕਰਕੇ ਘੜੇ ਵਿੱਚ ਸੁੱਟਣ ਲੱਗਾ। ਹਰ ਪੱਥਰ ਨਾਲ ਪਾਣੀ ਥੋੜ੍ਹਾ ਉੱਪਰ ਚੜ੍ਹਦਾ ਗਿਆ। ਕਾਂ ਹੌਲੀ-ਹੌਲੀ ਪੱਥਰ ਸੁੱਟਦਾ ਗਿਆ ਤੇ ਆਖਿਰਕਾਰ ਪਾਣੀ ਉੱਪਰ ਆ ਗਿਆ। ਕਾਂ ਨੇ ਆਪਣੀ ਚੋਂਚ ਨਾਲ ਪਾਣੀ ਪੀਤਾ ਤੇ ਉਸ ਦੀ ਪਿਆਸ ਬੁਝ ਗਈ। ਉਸਨੇ ਅਕਲ ਨਾਲ ਆਪਣੀ ਜਾਨ ਬਚਾ ਲਈ। ਕਾਂ ਨੇ ਖੁਸ਼ੀ ਨਾਲ ਅਸਮਾਨ ਵੱਲ ਉੱਡ ਗਿਆ ਤੇ ਸੋਚਿਆ, ਜੇ ਮੇਰੇ ਕੋਲ ਅਕਲ ਹੈ ਤਾਂ ਕੋਈ ਮੈਨੂੰ ਹਰਾ ਨਹੀਂ ਸਕਦਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਜੇ ਅਕਲ ਤੇ ਸਬਰ ਹੋਵੇ ਤਾਂ ਹਰ ਮੁਸ਼ਕਲ ਆਸਾਨ ਹੋ ਸਕਦੀ ਹੈ। ਮੋਰਲ ਸਿੱਖਿਆ: ਅਕਲ ਹਮੇਸ਼ਾ ਤਾਕਤ ਤੋਂ ਵੱਡੀ ਹੁੰਦੀ ਹੈ।
ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।